ਪੌਂਗ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਬਿਆਲੀ ਫੁੱਟ ਹੇਠਾਂ, ਮੌਨਸੂਨ ਦੀ ਰਫ਼ਤਾਰ ਹੋਈ ਧੀਮੀ। ਸੜਕ ਹਾਦਸੇ 'ਚ ਨੌਜਵਾਨ ਡਾਕਟਰ ਦੀ ਮੌਤ, ਪਰਿਵਾਰ ਦਾ ਰੋ-ਰੋ ਬੁਰਾ ਹਾਲ। ਮੀਂਹ ਨੇ ਗੁਰਦਾਸਪੁਰ ਸ਼ਹਿਰ 'ਚ ਕੀਤਾ ਜਲਥਲ, ਨਹਿਰਾਂ ਵਾਂਗ ਦੌੜਿਆ ਸੜਕਾਂ ਤੇ ਪਾਣੀ। ਭਾਰੀ ਮੀਂਹ ਕਾਰਨ ਕੱਚੇ ਘਰ ਦੀ ਛੱਤ ਡਿੱਗੀ, ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਫੌਜੀ ਅੱਡੇ ਤੇ ਹਮਲਾ, ਮਾਰੇ ਗਏ ਪੰਜਾਹ ਸੈਨਿਕ। ਗੁਰਜੀਤ ਸਿੰਘ ਔਜਲਾ ਨੇ ਸੰਸਦ 'ਚ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦਾ ਮੁੱਦਾ ਚੁੱਕਿਆ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਲੋਕ ਸਭਾ ਵਿੱਚ ਮੀਤ ਹੇਅਰ ਦਾ ਠੁਕਰਾਵਾਂ ਜਵਾਬ। ਹਰਭਜਨ ਸਿੰਘ ਈਟੀਓ ਅਮਰੀਕਾ 'ਚ ਹੋਣ ਵਾਲੇ ਕੌਮਾਂਤਰੀ ਲੈਜਿਸਲੇਟਿਵ ਸੰਮੇਲਨ 'ਚ ਹੋਣਗੇ ਸ਼ਾਮਲ। ਮਜੀਠੀਆ ਵੱਲੋਂ ਅਦਾਲਤ 'ਚ ਮੁਕੱਦਮੇ ਦੀ ਕਾਰਵਾਈ ਦੀ ਲਾਈਵ ਮੀਟਿੰਗ ਦੀ ਮੰਗ। ਬਾਲੀਵੁੱਡ ਅਦਾਕਾਰ ਕੁਮਾਰ ਰਾਓ ਅੱਜ ਅਦਾਲਤ 'ਚ ਹੋਣਗੇ ਪੇਸ਼, ਸ਼ਿਵ ਸੈਨਾ ਕਰੇਗੀ ਰੋਸ ਪ੍ਰਦਰਸ਼ਨ।